ਕਹਿੰਦੇ ਹੈ ਕਿ ਕੱਲ੍ਹ ਅਸੀਂ ਇਹ ਕਰ ਲਾਂਗੇ, ਕੱਲ੍ਹ ਅਸੀਂ ਉਹ ਕਰ ਲਾਂਗੇ। ਮੰਨਿਆ ਕਿ ਕੱਲ੍ਹ ਨੂੰ ਤੁਹਾਨੂੰ ਮੋਰ ਲੱਭੇਗਾ। ਇਹੀ ਸੋਚਦੇ ਸੋਚਦੇ ਅੱਜ ਸਾਡੇ ਹੱਥ ਕਬੂਤਰ ਹੈ, ਇਹਨੂੰ ਨਾ ਗਵਾ ਲਿਓ। ਇਸ ਕਰਕੇ ਵਰਤਮਾਨ 'ਚ ਜੀਓ। ਭਵਿੱਖ ਤਾਂ ਕਹਿੰਦੇ ਹੁੰਦੇ ਨਾ, ਭਵਿੱਖ ਤਾਂ ਉਦੋਂ ਵੀ ਬਣ ਜਾਏਗਾ ਜਦੋਂ ਬਣਨਾ, ਕਿਉਂਕਿ ਜਿਹੜਾ ਰੋਟੀ ਦਿੰਦਾ, ਜਿਹਨੇ ਦੁਨੀਆ 'ਤੇ ਭੇਜਿਆ, ਉਹ ਸਭ ਰੱਖ ਕੇ ਬੈਠਾ ਤੁਹਾਡੇ। ਉਹਨੂੰ ਹਿਸਾਬ ਪਤਾ ਹੈ, ਡਾਇਰੀ 'ਚ ਸਭ ਚੀਜ਼ ਪਤਾ ਹੈ, ਕਦੋਂ, ਕਿਹੜੇ, ਕਿੱਥੇ, ਕਿਸ ਟਾਈਮ ਤੁਹਾਨੂੰ ਉਹਦੀ ਜ਼ਰੂਰਤ ਹੈ, ਉਹਨੇ ਦੇਣਾ। ਉਹ ਦੇਣ ਲਈ ਹੈ, ਤਾਂ ਹੀ ਤੁਸੀਂ ਇੱਥੇ ਆਏ ਹੋ। ਉਹਨੇ ਲੈਣਾ ਵੀ ਹੈ, ਕੀ ਕਰ ਲਓਗੇ? ਤਾਂ ਇਸ ਕਰਕੇ ਵਰਤਮਾਨ 'ਚ ਜੀਓ, ਭਵਿੱਖ ਨੂੰ ਨਾ ਸੋਚੋ ਅਤੇ ਜਿਹੜਾ ਬੀਤ ਗਿਆ ਸੋ ਬੀਤ ਗਿਆ। ਸ਼ੁਕਰ ਕਰੋ ਤੁਹਾਨੂੰ ਨਵਾਂ ਟਾਈਮ ਮਿਲਿਆ, ਨਵਾਂ ਦਿਨ ਮਿਲਿਆ। ਇਸ ਕਰਕੇ ਸ਼ੁਕਰ ਕਰਿਆ ਕਰੋ, ਅਰਦਾਸ ਕਰਿਆ ਕਰੋ, ਸਬਰ ਕਰਿਆ ਕਰੋ। Thank you.